ਸਖੀ ਅਸਾਵਰੀ ਮਹੱਲਾ ਪੰਜਵਾ ਮਨਸਾ ਏਕ ਮਾਨਹ ਗੁਰ ਸਿਓ ਨੇਤ ਧਿਆਨ ਹਾ ਦ੍ਰਿੜ ਸੰਤ ਮੰਤ ਗਿਆਨ ਹਾ ਸੇਵਾ ਗੁਰ ਚਰਾਨ ਹਾ ਤੋ ਮਿਲਿਆ ਗੁਰ ਕਿਰਪਾਨ ਮੇਰੇ ਮਨਾ ਰਹਾਉ ਟੂਟੇ ਅਨ ਭਰਾਨ ਹਾ ਰਵੇਓ ਸਰਬ ਥਾਨ ਹਾ ਲਹਿਓ ਜਮ ਪਿਆਨ ਹਾ ਪਾਇਓ ਪੇੜ ਥਾਨ ਹਾ ਤੋ ਚੂਕੀ ਸਗਲ ਕਾਨ ਲਹਿਨੋ ਜਿਸ ਮਥਾਨ ਹਾਂ ਪੈ ਪਾਵਕ ਪਾਰਪਰਾਨ ਹਾਂ ਨਿਜ ਕਰ ਤਿਸਹਿ ਥਾਨ ਹਾਂ ਹਰ ਰਸ ਰਸਹਿ ਮਾਨ ਹਾਂ ਲਾਠੀ ਤਿਸ ਪੁਖਾਨ ਹਾਂ ਨਾਨਕ ਸਹਿਜ ਸਮਾਇਓ ਰੇ ਮਨਾ ਸਾਵਰੀ ਮਹੱਲਾ ਪੰਜਵਾ ਹਰ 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 ਗੁਨੀ ਹਾਂ ਜਪਿਐ ਸਹਿਜ ਧੁਨੀ ਹਾਂ ਸਾਧੂ ਰਸਨ ਭਨੀ ਹਾਂ ਛੂਟਨ ਬਿਦ ਸੁਨੀ ਹਾਂ ਪਾਈਐ ਵੱਡ ਪੁੰਨੀ ਮੇਰੇ ਮਨ ਰਹਾਉ ਖੋਜ ਹੈ ਜਨ ਮੁਨੀ ਹਾਂ ਸ੍ਰਬ ਕਾ ਪ੍ਰਭ ਧਨੀ ਹਾਂ ਦਲਬ ਕਲ ਦੁਨੀ ਹਾਂ ਦੂਖ ਬਨਾਸਨੀ ਹਾਂ ਪ੍ਰਭ ਪੂਰਨ ਆਸਨੀ ਮੇਰੇ ਮਨ ਮਨਸੋ ਸੇਵੀਐ ਹਾਂ ਅਲਖ ਅਭੀਵੀਐ ਹਾਂ ਤਾਂ ਸਿਉ ਪ੍ਰੀਤ ਕਰਹਾਂ ਬਿਨਸ ਨਾ ਜਾਏ ਮਰਹਾਂ ਗੁਰ ਤੇ ਜਾਣਿਆ ਹਾਂ ਨਾਨਕ ਮਨ ਮਾਨਿਆ ਮੇਰੇ ਮਨਾ ਅਸਾਵਰੀ ਮਹੱਲਾ ਪੰਜਵਾਂ ਏਕਾ ਊਟ ਗਹੋ ਹਾਂ ਗੁਰ ਕਾ ਸ਼ਬਦ ਕਹੋ ਹਾਂ ਆਗਿਆ ਸਤ ਸਹੋ ਹਾਂ ਮਨੈ ਨਾਨ ਨ ਲਹੋ ਹਾਂ ਸੁਖ ਹੈ ਸਮਾਈਐ ਮੇਰੇ ਮਨਾ ਰਹਾਉ ਜੀਵਤ ਜੋ ਮਰੇ ਹਾਂ ਤੁਤਰ ਸੋ ਤਰੈ ਹਾਂ ਸਭ ਕੀ ਰੇਨ ਹੋਏ ਹਾਂ ਨਿਰਪੋ ਕਹੋ ਸੋਏ ਹਾਂ ਮਿਟੇ ਅੰਦੇਸਿਆ ਹਾਂ ਸੰਤ ਉਪਦੇਸਿਆ ਮੇਰੇ ਮਨਾ ਜਿਸ ਜਨ ਨਾਮ ਸੁਖ ਹਾਂ ਤਿਸ ਨਿਕਟ ਨਾ ਕਦੇ ਦੁਖ ਹਾਂ ਜੋ ਹਰ ਹਰ ਜਸ ਸੁਨੇ ਹਾਂ ਸਭ ਕੋ ਤਿਸ ਮੰਨੇ ਹਾਂ ਸਫਲ ਸੋ ਆਇਆ ਹਾਂ ਨਾਨਕ ਪ੍ਰਭ ਪਾਇਆ ਮੇਰੇ ਮਨਾ ਅਸਾਵਰੀ ਮਹੱਲਾ ਪੰਜਵਾਂ ਮਿਲ ਹਰ ਜਸ ਗਾਈਐ ਹਾਂ ਪਰਮ ਪਦ ਪਾਈਐ ਹਾਂ ਵਾ ਰਸ ਜੋ ਵਿਦੇ ਹਾਂ ਤਾਂ ਕੋ ਸਗਲ ਸਿਦੇ ਹਾਂ ਅਨ ਦਿਨ ਜਾਗਿਆ ਹਾਂ ਨਾਨਕ ਬੜ ਭਾਗਿਆ ਮੇਰੇ ਮਨਾ ਰਹਾਉ ਸੰਤ ਪਗ ਤੋਇਐ ਹਾਂ ਦੁਰਮਤ ਖੋਇਐ ਹਾਂ ਦਾਸ ਹਰੇ ਨ ਹੋਏ ਹਾਂ ਵਿਆਪੈ ਦੁਖ ਨ ਕੋਏ ਹਾਂ ਭਗਤਾਂ ਸਰਨ ਪਰ ਹਾਂ ਜਨਮ ਮਾ ਕਦੇ ਮਰ ਹਾਂ ਆਸਥਿਰ ਸੇ ਭਏ ਹਾਂ ਹਰ ਹਰ ਜਿਨ ਜਪ ਲਏ ਮੇਰੇ ਮਨਾ ਸਾਜਨ ਮੀਤ ਤੂੰ ਹਾਂ ਨਾਮ ਦਰੜਾਏ ਮੂਹਾਂ ਤਿਸ ਬਿਨ ਨਾਹੀ ਕੋਏ ਹਾਂ ਮਨੇ ਅਰਾਧ ਸੋਏ ਹਾਂ ਨਿਮਕ ਨਾ ਵਿਸਰੈ ਹਾਂ ਤਿਸ ਬਿਨ ਕਿਉ ਸਰੈ ਹਾਂ ਗੁਰ ਕੋ ਕੁਰਬਾਨ ਜਾਉ ਹਾਂ ਨਾਨਕ ਜੱਪੇ ਨਾਉ ਮੇਰੇ ਮਨਾ ਸਾਵਰੀ ਮਹੱਲਾ 5 ਕਾਰਨ ਕਰਨ ਤੂੰ ਹਾਂ ਅਵਰਨਾ ਸੁਜੈ ਮੂਹਾਂ ਕਰਹਿ ਸੋ ਹੋਈਐ ਹਾਂ ਸਹਿਜ ਸੁਖ ਸੋਈਐ ਹਾਂ ਧੀਰਜ ਮਨ ਭਏ ਹਾਂ ਪ੍ਰਭ ਕੈ ਦਰ ਪਈ ਮੇਰੇ ਮਨ ਰਹਾਉ ਸਾਧੂ ਸੰਗਮੇ ਹਾਂ ਪੂਰਨ ਸੰਜਮੇ ਹਾਂ ਜਬ ਤੇ ਛੁੱਟੇ ਆਪ ਹਾਂ ਤਬ ਤੇ ਮਿਟੇ ਤਾਪ ਹਾਂ ਕਿਰਪਾ ਧਾਰਿਆ ਹਾਂ ਪਤ ਰਖ ਬਨਵਾਰੀਆ ਮੇਰੇ ਮਨਾ ਇਹੋ ਸੁਖ ਜਾਨੀਐ ਹਾਂ ਹਰ ਕਰੇ ਸੋ ਮਾਨੀਐ ਹਾਂ ਮੰਦਾ ਨਾਹੀ ਕੋਏ ਹਾਂ ਸੰਤ ਕੀ ਰੇਨ ਹੋਏ ਹਾਂ ਆਪੇ ਜਿਸ ਰਖੈ ਹਾਂ ਹਰ ਅੰਮ੍ਰਿਤ ਸੋ ਚਖੈ ਮੇਰੇ ਮਨਾ ਜਿਸ ਕਾ ਨਾਹੀ ਕੋਏ ਹਾਂ ਤਿਸ ਕਾ ਪ੍ਰਭੂ ਸੋਏ ਹਾਂ ਅੰਤਰ ਗਤ ਬੁਜੈ ਹਾਂ ਸਭ ਕਿਸ ਤਿਸ ਸੁਝੈ ਹਾਂ ਪਤ ਤਪ ਉਦਾਰ ਲੇ ਹੋ ਹਾਂ ਨਾਨਕ ਅਰਦਾਸ ਇਹੋ ਮੇਰੇ ਮਨਾ ਸਾਵਰੀ ਮੁਹੱਲਾ ਪੰਜਵਾਂ ਇੱਕ ਤੁਕਾ ਕੋਏ ਪਰਦੇਸੀ ਆਹ ਸੁਨ ਤ ਸੰਦੇਸੀ ਆਹ ਰਹਾਉ ਜਾਂ ਸਿਓ ਰਾਚ ਰਹੇ ਹਾਂ ਸਭ ਕੋ ਤਜ ਗਏ ਹਾਂ ਸੁਪਨਾ ਜਿਓ ਭਏ ਹਾਂ ਹਰ ਨਾਮ ਜਿਨ ਲਏ ਹਰ ਤਜ ਅਨ ਲਗੇ ਹਾਂ ਜਨਮਹਿ ਮਰ ਭਗੇ ਹਾਂ ਹਰ ਹਰ ਜਨ ਲਹੇ ਹਾਂ ਜੀਵਤ ਸੇ ਰਹੇ ਹਾਂ ਜਿਸੈ ਕਿਰਪਾਲ ਹੋਏ ਹਾਂ ਨਾਨਕ ਭਗਤ ਸੋਏ ਇਕ ਓ ਅੰਕਾਰ ਸਤਗੁਰ ਪ੍ਰਸਾਦ ਰਾਗ ਆਸਾ ਮਹੱਲਾ ਨਾ ਬਿਰਥਾ ਕਹੂੰ ਕੌਨ ਸਿਓ ਮਨ ਕੀ ਲੋਭ ਗਰਸਿਓ ਦਾਸ ਹੂੰ ਦਿਸਤਾਵਤ ਆਸਾ ਲਾਗਿਓ ਤਨ ਕੀ ਰਹਾਉ ਸੁਖ ਕਹਿ ਹੇਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੀ ਦਵਾਰਹਿ ਦਵਾਰ ਸਵਾਨ ਜਿਉ ਡੋਲਤ ਨਹਿ ਸੁਧ ਰਾਮ ਭਜਨ ਕੀ ਮਾਨਸ ਜਨਮੇ ਆਕਾਰਥ ਖੋਵਤ ਲਾਜ ਨਾ ਲੋਕ ਹਸਨ ਕੀ ਨਾਨਕ ਹਰ ਜਸ ਕਿਉ ਨਹੀਂ ਗਾਵਤ ਕਮਤ ਬਨਾਸੈ ਤਨ ਕੀ ਰਾਗ ਆਸਾ ਮਹੱਲਾ ਪਹਿਲਾ ਅਸ਼ਟਪਦੀਆਂ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਉਤਰਿ ਅਵਕਟ ਸਰਵਰ ਨਾਵੇ ਬਕੈ ਨਾ ਬੋਲੇ ਹਰ ਗੁਣ ਗਾਵੇ ਜਲ ਆਕਾਸੀ ਸੁੰਨ ਸਮਾਵੇ ਰਸ ਸਤ ਝੋਲ ਮਹਾਰਸ ਪਾਵੇ ਐਸਾ ਗਿਆਨ ਸੁਨੋ ਅਬ ਮੋਰੀ ਭਰਪੁਰ ਧਾਰ ਰਹਿਆ ਸਭ ਥੋਰੇ ਰਹਾਉ ਸੱਚ ਬ੍ਰਤ ਨੇਮ ਨਾ ਕਾਲ ਸੰਤਾਵੇ ਸਤਗੁਰ ਸ਼ਬਦ ਕਰੋਧ ਜਲਾਵੇ ਗਗਨ ਨਿਵਾਸ ਸਮਾਦ ਲਗਾਵੇ ਪਾਰਸ ਪਰਸ ਪਰਮ ਪਦ ਪਾਵੇ ਸੱਚ ਮਨ ਕਾਰਨ ਤਤ ਬਲੋਵੇ ਸੋ ਭਰ ਸਰਵਰ ਮੈਲ ਨਾ ਧੋਵੇ ਜੈ ਸਿਉ ਰਾਤਾ ਤੈ ਸੋ ਹੋਵੇ ਆਪੇ ਕਰਤਾ ਕਰੇ ਸੋ ਹੋਵੇ ਗੁਰ へ ਵਸੀ ਤਲ ਅਗਨ 부ਝਾਵੇ seva surt beput chadavai darshan aap sahaj ghar aave nirmal bani nad vajave antar gyan maharas sara teerath majjan gur vichara antar pooja than marara jyoti jhot malavan hara ras rasya mate kai bhai takht nivasi panch samaye ਕਾਰ ਕਮਾਈ ਖਸਮ ਰਜਾਈ ਅਬਘਤ ਨਾਥ ਨ ਲਖਿਆ ਜਾਏ ਜਲ ਮਹਿ ਉਪਜੈ ਜਲ ਤੇ ਦੂਰ ਜਲ ਮਹਿ ਜੋਤ ਰਹਿ ਆ ਪਰਪੂਰ ਕਿਸ ਨੇੜੈ ਕਿਸ ਅੱਖਾਂ ਦੂਰ ਨਿਦ ਗੁਣ ਗਾਵਾਂ ਦੇਖ ਅਧੂਰ ਅੰਤਰ ਬਾਹਰ ਅਵਰ ਨਾ ਕੋਈ ਜੋ ਤਿਸ ਭਾਵੈ ਸੋ ਖੁਨ ਹੋਏ ਸੁਣ ਪਰ ਕਰ ਨਾਨਕ ਕਹਿ ਵਿਚਾਰ ਨਿਰਮਲ ਨਾਮ ਮੇਰਾ ਆਧਾਰ ਆਸਾ ਮਹੱਲਾ ਪਹਿਲਾ ਸਭ ਜਪ ਸਭ ਤਪ ਸਭ ਚਤਰਾਏ ਊਜੜ ਭਰਮੈ ਰਾਹੇ ਨਾ ਪਾਈ ਬਿਨ ਬੂਜੇ ਕੋ ਥਾਏ ਨਾ ਪਾਈ ਨਾਮ ਬਿਹੂਣੈ ਮਾਥੇ ਛਾਈ ਸਾਚ ਧਣੀ ਜਾਗ ਆਏ ਬਨਾਸਾ ਸ਼ੂਟ ਸੁਪਰਾਣੀ ਗੁਰਮੁਖ ਦਾਸਾ ਰਹਾਉ ਜਗ 모ਹੇ ਬਾਦਾ ਬਹੁਤੀ ਆਸਾ ਗੁਰਮਤੀ ਇਕ ਭਏ ਉਦਾਸਾ ਅੰਤਰਨਾਮ ਕਮਲ ਪਰਗਾਸਾ ਤਿਨ ਕੋ ਨਾਹੀ ਜਮ ਕੀ ਤਰਾਸਾ ਜਗ ਤ੍ਰੇ ਜਿਤ ਕਾਮਣ ਹਿਤ ਘਾਰੀ ਪੁੱਤਰ ਕਲਤਰ ਲਗ ਨਾਮ ਵਿਸਾਰੀ ਬਿਰਥਾ ਜਨਮ ਗਵਾਇਆ ਬਾਜੀ ਹਾਰੀ ਸਤਗੁਰ ਸੇਵੇ ਕਰਨੀ ਸਾਰੀ ਬਾਹਰ ਹੋਂ ਹਉ ਮੈਂ ਕਹਿ ਕਹਾਈ ਅੰਦਰ ਹੋਂ ਮੁਕਤ ਲੀਪ ਕਦੇ ਨਾ ਲਾਏ ਮਾਇਆ ਮੋਹ ਗੁਰ ਸ਼ਬਦ ਜਲਾਏ ਨਿਰਮਲ ਨਾਮ ਸਦ ਹਿਰਦੈ ਧਾਈ ਧਾਵਤ ਰਾਖੈ ਠਾਕ ਰਹਾਏ ਸਿੱਖ ਸੰਗਤ ਕਰਮ ਮਿਲਾਏ ਗੁਰ ਬਿਨ ਭੂਲੋ ਆਵੇ ਜਾਏ ਨਦਰ ਕਰੇ ਸੰਜੋਗ ਮਲਾਏ ਰੂੜੋ ਕਹੋ ਨਾ ਕਹਿਆ ਜਾਈ ਕਥ ਕਥੋ ਨਹਿ ਕੀਮਤ ਪਾਈ ਸਭ ਦੁੱਖ ਤੇਰੇ ਸੁਖ ਰਜਾਈ ਸਭ ਦੁੱਖ ਮਿਟੇ ਸਾਚੈ ਨਾਈ ਕਰ ਬਿਨ ਵਾਜਾ ਪਗ ਬਿਨ ਤਾਲਾ ਜੇ ਸ਼ਬਦ 부ਝੈ ਤਾ ਸੱਚ ਨਿਹਾਲਾ ਅੰਤਰ ਸਾਚ ਸਭੇ ਸੁਖ ਨਾਲਾ ਨਦਰ ਕਰੇ ਰਾਖੈ ਰਖਵਾਲਾ ਤ੍ਰੇ ਭਵਨ ਸੂਜੈ ਆਪਗੁ ਆਵੈ ਬਾਣੀ ਬੂਜੈ ਸਚ ਸੁਭਾਵੈ ਸ਼ਬਦ ਵਿਚਾਰੇ ਏਕ ਲਿਵ ਤਾਰਾ ਨਾਨਕ ਧੰਨ ਸਵਾਰਨਹਾਰਾ ਆਸਾ ਮਹੱਲਾ ਪਹਿਲ